ਏਕਾ ਬਾਪ ਏਕਾ ਇਸਟੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਏਕਾ ਏਕ ਵਰਤਾਵੇ ਵਿੱਚ ਸੰਸਾਰ। ਏਕਾ ਆਪ ਏਕਾ ਸ੍ਰਿਸ਼ਟੀ, ਏਕਾ ਜਾਪ ਏਕਾ ਦ੍ਰਿਸ਼ਟੀ। ਏਕਾ ਬਾਪ ਏਕਾ ਇਸਟੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੋਹੰਗ ਸ਼ਬਦ ਚਲਾਏ ਨੌ ਖੰਡ ਸ੍ਰਿਸ਼ਟੀ। ਏਕਾ ਸ਼ਬਦ ਪ੍ਰਭ ਚਲਾਣਾ, ਸਤਜੁਗ ਸਾਚਾ ਮਾਣ ਦਵਾਵਣਾ। ਆਪ ਆਪਣਾ ਸਿਰ ਹੱਥ ਟਿਕਾਣਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਏਕਾ ਏਕ ਸਾਚੀ ਟੇਕ Nehklank ਰਖਾਣਾ। Nehklank ਏਕਾ ਓਟ, ਸੋਹੰਗ ਸ਼ਬਦ ਆਤਮ ਲਗਾਵੇ ਪ੍ਰਭ ਸਾਚੀ ਚੋਟ। ਸਾਚਾ ਸ਼ਬਦ ਪ੍ਰਭ ਭੰਡਾਰੀ ਕਦੇ ਨ ਆਵੇ ਤੋਟ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਗੁਰਮੁਖ ਤੇਰੀ ਆਤਮ ਕੱਢੇ ਖੋਟ।